ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅ, ਮਾਨਯੋਗ ਸੀਈਓ ਪੰਜਾਬ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ 'ਚ ਕੰਮ ਕਰਦੇ ਹੋਏ ਆਪਣੇ ਮਾਨਯੋਗ ਡਿਪਟੀ ਕਮਿਸ਼ਨਰ ਸ਼੍ਰੀ ਕੁਲਵੰਤ ਸਿੰਘ ਜੀ ਦੀ ਅਗਵਾਈ 'ਚ ਸਾਰੇ ਐਸਡੀਐਮ ਸਾਹਿਬਾਨ ਤੇ ਉਹਨਾਂ ਦੇ ਨਾਲ ਹੀ ਸਵੀਪ ਟੀਮ ਅ, ਮੋਗਾ 'ਚ ਸਾਰੇ ਜਿਹੜੇ ਵੋਟਰ ਹੈ ਉਹਨਾਂ ਨੂੰ ਜਾਗਰੂਕ ਕਰਨ ਲਈ ਤੇ ਉਹਨਾਂ ਨੂੰ ਪ੍ਰੋਤਸਾਹਿਤ ਕਰਨ ਲਈ ਆਪਣੇ ਲਗਾਤਾਰ ਯਤਨ ਕਰ ਰਹੀ ਹੈ। ਇਸ ਵਿੱਚ ਆਪਾਂ ਅ- ਵੱਖ-ਵੱਖ ਪੱਧਰ ਤੇ ਆਪਣੇ ਮੋਗਾ ਦੇ ਨਿਵਾਸੀਆਂ ਨਾਲ ਇੰਟਰੈਕਸ਼ਨ ਕੀਤੀ ਕਰ ਰਹੇ ਹਾਂ। ਵੋਟ ਵੋਟ ਪਾਉਣ ਦੀ ਵੋਟਾਂ ਪਾਉਣ ਦੀ ਮਹੱਤਤਾ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ। ਕਿਉਂ ਅੱਜ ਕੱਲ ਅੱਜ ਕੱਲ ਦੇਖਿਆ ਜਾਵੇ ਤਾਂ ਜਿਹੜੇ ਵੋਟਰ ਹੈ, ਆਪਣਾ ਜਿਹੜਾ ਉਹਨਾਂ ਦਾ ਬੁਨਿਆਦੀ ਰਾਈਟ ਹੈ ਵੋਟ ਪਾਉਣ ਦਾ, ਉਹ ਉਹਦੀ ਵਰਤੋਂ ਨਹੀਂ ਕਰ ਰਹੇ ਹੈ। ਇਸ ਲਈ ਉਹਨਾਂ ਨੂੰ ਦੁਬਾ- ਉਹਨਾਂ ਨਾਲ ਇੰਟਰੈਕਟ ਕਰਕੇ ਉਹਨਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਉਹ ਆਪਣੇ ਇਸ ਰਾਈਟ ਦੀ ਵਰਤੋਂ ਕਰਨ। ਉਸ ਦੇ ਨਾਲ ਹੀ ਜਿਹੜੇ ਵੋਟਰ ਹੈ, ਸਪੈਸ਼ਲੀ ਖਾਸ ਤੌਰ ਤੇ ਆਪਣੇ ਜਿਹੜੇ ਫੀਮੇਲ ਵੋਟਰ ਹਨ, ਵਿਰਧ ਓਲਡ ਏਜ ਸੀਨੀਅਰ ਸਿਟੀਜ਼ਨ ਹਨ ਅਤੇ ਦਿਵਿਆਂਗ ਸਾਡੀ ਪੋਪੂਲੇਸ਼ਨ ਹੈ, ਉਹਨਾਂ ਨੂੰ ਮੋਟੀਵੇਟ ਕੀਤਾ ਜਾ ਰਿਹਾ ਹੈ ਕਿ ਉਹ ਵੀ ਇਹਦੇ 'ਚ ਆਪਣੀ ਯੋਗਦਾਨ ਪਾਉਣ ਵੋਟਾਂ 'ਚ। ਇਹਦੇ ਨਾਲ ਹੀ ਜੇ ਕਿਸੇ ਤਰ੍ਹਾਂ ਦਾ ਵੀ ਕੋਈ ਪ੍ਰਸ਼ਨ ਵੋਟਰ ਵੱਲੋਂ ਸਾਨੂੰ ਕੀਤਾ ਜਾਂਦਾ ਹੈ, ਸਾਡੀ ਸਵੀਪ ਟੀਮ ਨੂੰ ਕੀਤਾ ਜਾਂਦਾ ਹੈ, ਤਾਂ ਉਹਦਾ ਅਸੀਂ ਪ੍ਰੋਪਰ ਉਹਨੂੰ ਜਵਾਬ ਦੇ ਕੇ ਉਹਦੀ ਜਿਹੜੇ ਵੀ ਉਹਦੇ ਡਾਊਟ ਹੈ, ਜਿਹੜਾ ਵੀ ਉਹਨੂੰ ਕੋਈ ਪੂਰਾ ਫੋਕਸ ਕੀਤਾ ਹੈ। ਜਿੰਨੀ ਆਪਾਂ ਅਵੇਅਰਨੈਸ ਐਕਟੀਵਿਟੀ ਰੱਖੀ ਹੈ, ਆਪਾਂ ਜਿਹੜੇ ਯੰਗ ਵੋਟਰਸ ਹੈ, ਜਿੰਨੇ ਆਪਣੇ ਵਿਦਿਅਕ ਅਦਾਰੇ ਹੈ ਉਹਨਾਂ 'ਚ ਜਾ ਰਹੀ ਹੈ ਸਾਡੀ ਸਵੀਪ ਟੀਮਾਂ। ਆਪਣੇ ਚਾਰੋਂ ਆਪਣੇ ਜਿਹੜੇ ਏਸੀ ਹਲਕੇ ਹੈ ਉਹਨਾਂ 'ਚ ਵੀ ਸਾਡੀ ਟੀਮਸ ਜਾ ਰਹੀਆਂ ਹਨ। ਤੇ ਕੱਲ ਮੈਂ ਜਿੱਦਾਂ ਤਾਂ ਨਾਲ ਗੱਲ ਕਰਾਂਗੀ, ਕੱਲ ਅਸੀਂ ਗਏ ਸੀਗੇ, ਸਾਡੇ ਡਿਸਟ੍ਰਿਕਟ ਸਵੀਪ ਆਈਕਨ ਹੈ ਅ, ਗੁਰਵਿੰਦਰ ਸਿੰਘ ਗਿੱਲ, ਅ, ਜ਼ਿਆਦਾਤਰ ਗਿੱਲ ਰੌਂਤਾ ਦੇ ਨਾਮ ਤੋਂ ਪ੍ਰਸਿੱਧ ਹੈ, ਜਿੱਥੇ ਆਪਾਂ ਹੁਣ ਪੋਲੀਟੈਕਨਿਕ ਕਾਲਜ ਗਏ ਸੀਗੇ ਰੋਡੇ ਪਿੰਡ 'ਚ। ਉੱਥੇ ਜਿੰਨੇ ਬੱਚੇ ਜਿਹੜੇ ਯੰਗ ਵੋਟਰ ਪ੍ਰੈਜ਼ੈਂਟ ਸੀਗੇ, ਉਹਨਾਂ ਨੇ ਇੱਕ ਤਾਂ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੱਤਾ ਕਿ ਉਹ ਵੋਟ ਪਾਣਗੇ, ਤੇ ਜਿਨ੍ਹਾਂ ਦੀ ਵੋਟ ਨਹੀਂ ਬਣੀ ਹੈ ਉਹਨਾਂ ਨੂੰ ਵੀ ਉਹਨਾਂ ਨੇ ਵੀ ਸਾਡੇ ਨਾਲ ਪਲੇਜ ਲਈ, ਇੱਕ ਸ਼ਪਥ ਲਈ ਕਿ ਉਹ ਵੀ ਵੋਟ ਵੀ ਬਣਵਾਉਣਗੇ ਆਪਣੀ ਤੇ ਹਰ ਆਉਣ ਵਾਲੇ ਚੁਣਾਵ ਆਪਣਾ ਮਤਦਾਨ ਪਾਣਗੇ। ਅ, ਸਾਡੀ ਸਵੀਪ ਟੀਮ ਦੇ ਮੈਂਬਰਾਂ ਨੂੰ ਤੇ ਅਕਸਰ ਇੱਕ ਸਵਾਲ ਆਉਂਦਾ ਹੈ ਕਿ ਜੇ ਵੋਟ ਕਾਰਡ ਨਹੀਂ ਹੈ ਤਾਂ ਕੀ ਅਸੀਂ ਵੋਟ ਪਾ ਸਕਦੇ ਹਾਂ? ਤੇ ਮੈਂ ਸਾਰਿਆਂ ਨੂੰ ਇਹ ਜਾਣਕਾਰੀ ਤੁਹਾਡੇ ਮਾਧਿਅਮ ਤੋਂ ਦੇਣਾ ਚਾਹਾਂਗੀ ਕਿ ਫਿਰ ਵੀ ਵੋਟਰ ਵੋਟ ਪਾ ਸਕਦਾ ਹੈ। ਬਾਰਾਂ ਦਸਤਾਵੇਜ਼ ਹੈ ਜਿਹੜੇ ਉਹ ਦਿਖਾ ਕੇ VOTING ਕੀਤੇ ਕਰ ਸਕੇਗਾ: Passport, driving licence, PAN card, bank copy, ਜ਼ਮੀਨ ਦੀ ਰਜਿਸਟਰੀ, ਐਸਸੀਬੀਸੀ ਦਾ ਕੋਈ ਦਸਤਾਵੇਜ਼ ਹੋਏ, ਪੈਨਸ਼ਨ ਦਾ ਦਸਤਾਵੇਜ਼ ਹੋਏ, ਸਰਵਿਸ ਪਛਾਣ ਪੱਤਰ, ਫਰੀਡਮ ਫਾਈਟਰ ਪੱਤਰ, ਅਸਲਾ ਲਾਇਸੈਂਸ, ਦਿਵਿਆਂਗ ਸਰਟੀਫਿਕੇਟ ਅਤੇ ਅਖੀਰਲਾ ਬਾਰ੍ਹਵਾਂ ਡਾਕੂਮੈਂਟ ਹੈ ਸਕੂਲ ਸਰਟੀਫਿਕੇਟ। ਇਹਦੇ ਨਾਲ ਇਹਦੇ ਬਾਰੇ ਦੇਖੋ, online Election Commission of India ਵੱਲੋਂ ਹੈਲਪਲਾਈਨ ਦਿੱਤੀ ਗਈ ਹੈ। ਐਪ ਜਿਹੜੀ ਐਪ ਹੈ, ਸਾਰੇ ਆਪਣੇ ਐਪ ਸਟੋਰਸ ਤੇ ਅਵੇਲੇਬਲ ਹੈ ਤੇ ਯੰਗ ਵੋਟਰ ਤਾਂ ਮੋਬਾਈਲ ਸੈਵੀ ਹਨ, ਮੋਬਾਈਲ ਦੀ ਬਹੁਤ ਵਰਤੋਂ ਕਰਦੇ ਹਨ। ਉਹਨਾਂ ਨੂੰ ਦੱਸਿਆ ਗਿਆ ਹੈ ਕਿ ਕਿਵੇਂ, ਕਿਸ ਪ੍ਰੋਸੈਸ ਰਾਹੀਂ ਤੇ ਕਿਹੜੇ ਕੁਝ ਇੱਕ, ਦੋ ਜਾਂ ਤਿੰਨ ਜ਼ਰੂਰੀ ਡਾਕੂਮੈਂਟ ਸਬਮਿਟ ਕਰਕੇ ਉਹਨਾਂ ਦੀ ਵੋਟ ਬਣ ਸਕਦੀ ਹੈ। ਇਹ ਸਾਰੀ ਜਿਹੜੀ ਜਾਣਕਾਰੀ ਹੈ, ਆਪਣੇ ਯੰਗ ਵੋਟਰਸ ਨੂੰ ਅਸੀਂ ਯਤਨਸ਼ੀਲ ਆਪਾਂ ਦੇ ਰਹੇ ਹਾਂ। ਸਿਟੀਜ਼ਨ ਹੈ ਜਿਨ੍ਹਾਂ ਦੀ ਉਮਰ ਪਚਾਸੀ ਸਾਲ ਦੀ ਹੋ ਚੁੱਕੀ ਹੈ, ਉਹਨਾਂ ਨੂੰ ਤਾਂ ਘਰੋਂ ਵੋਟ ਪਾਉਣ ਦੀ ਸੁਵਿਧਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਚੁੱਕਾ ਹੈ। ਉਸ ਦੇ ਨਾਲ ਹੀ ਜਿਹੜੇ ਇਸ ਇਸ ਮਿਆਦ ਤੋਂ ਨੀਚੇ ਜਿਨ੍ਹਾਂ ਦੀ ਉਮਰ ਹੈ, ਉਹਨਾਂ ਦੀ ਸਹੂਲਤ ਲਈ ਇੱਕ ਤਾਂ assured minimum facility Election Commission of India the guideline ਦੇ ਤਹਿਤ ਹਰ ਪੋਲਿੰਗ ਬੂਥ ਤੇ ਦਿੱਤੀ ਜਾਏਗੀ। ਨਾਲ ਹੀ ਆਪਾਂ ਆਪਣੇ ਯੰਗ ਵੋਟਰਸ ਦਾ ਇਸ ਚੀਜ਼ 'ਚ ਸਹਿਯੋਗ ਲਵਾਂਗੇ ਕਿ ਉਹ ਵਲੰਟੀਅਰ ਕਰਨ ਤੇ ਜਿਹੜੇ ਸਾਡੇ ਵਰਿੱਧ, ਸਾਡੇ ਬਜ਼ੁਰਗ ਹਨ, ਜਿਹੜੇ ਸਾਡਾ ਵੋਟਾਂ ਵਾਲੇ ਦਿਨ।